ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਵੀਰ ਪ੍ਰਭ ਦੇ ਕੋਲ। ਪਸ਼ੂ ਵਪਾਰ ਦਾ ਕੰਮ ਹੈ, ਜਿੱਦਾਂ ਕਿ ਸਾਰੇ ਵੀਰ ਤੁਸੀਂ ਜਾਣਦੇ ਹੋ, ਤੇ ਵਹਿੜਾਂ ਇਸ ਘਰੇ ਆਉਂਦੀਆਂ, ਠੀਕ ਆ ਜੀ। ਜ਼ਿਆਦਾਤਰ ਜਿੰਨੇ ਨਗ ਆਉਂਦੇ ਉਹ ਵਹਿੜਾਂ ਆਉਂਦੀਆਂ ਨੇ, ਠੀਕ ਆ ਜੀ। ਮੱਝਾਂ ਕੋਈ ਇੱਕ ਦੋ ਜੇਕਰ ਦੋਸਤੋ ਆਉਣ ਤੇ ਇੱਕ ਤਾਂ ਨਗ ਹੁੰਦਾ, ਨਹੀਂ ਤਾਂ ਜ਼ਿਆਦਾ ਹੀ ਪਸ਼ੂ ਜਿਹੜੇ ਆ ਦੋਸਤੋ ਵਿਕਰੀ ਵਾਲੇ ਵਹਿੜਾਂ ਆਉਂਦੀਆਂ ਨੇ, ਠੀਕ ਆ। ਇੱਕ ਵਹਿੜ ਜਿਹੜੀ ਦੋਸਤੋ ਅੱਜ ਬਿਲਕੁਲ ਤਾਜ਼ੀ ਸੂਈ ਸਵਾਈ, ਅੱਜ ਇੱਕ ਦੋ ਕੁ ਦਿਨ ਹੋ ਗਿਆ ਸੂਈ ਨੂੰ, ਤੇ ਦੋ ਵਹਿੜਾਂ ਜਿਹੜੀਆਂ ਦੋਸਤੋ ਬਿਲਕੁਲ ਗੱਭਣ ਆ ਗਏ, ਠੀਕ ਆ ਜੀ। ਸੂਣ ਦੇ ਵਿੱਚ ਬਿਲਕੁਲ ਗੱਭਣ ਤਿਆਰੀ ਦੇ ਵਿੱਚ ਨੇ। ਪੂਰੀ ਡਿਟੇਲ ਆਪਾਂ ਵੀਰ ਪ੍ਰਭ ਦੇ ਨਾਲ ਗੱਲਬਾਤ ਕਰ ਲਾਂਗੇ। ਖਾਸ ਵਿਜ਼ਿਟ ਤੁਸੀਂ ਪਿੰਡ ਸਰਾਲੀ ਮੰਡ ਕਰਨੀ ਹੈ, ਠੀਕ ਹੈ। ਸ਼ਕਰੀ ਪਿੰਡ ਬਿਲਕੁਲ ਲਾਗੇ ਆ ਤੇ ਸਰਹਾਲੀ ਤੋਂ ਵੀ ਥੋੜੀ ਦੂਰੀ ਹੈਗੀ ਆ ਇਸ ਪਿੰਡ ਦੀ। ਆਓ ਕਰਦੇ ਹਾਂ ਗੱਲਬਾਤ ਵੀਰ ਪ੍ਰਭ ਦੇ ਨਾਲ। ਅੱਜ 8 ਸਤੰਬਰ ਨੂੰ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤਕਰੀਬਨ ਕੋਈ 10 10:30 ਵਜੇ ਦਾ ਮਾਰਨਿੰਗ ਦਾ ਹੈ ਜੀ, ਠੀਕ। ਐਨੀਮਲ ਜਿਹੜਾ ਪਸੰਦ ਆਊਗਾ ਉਹਦੀ ਤਸੱਲੀ ਆ ਤੁਸੀਂ ਕਰ ਲਿਓ, ਠੀਕ ਆ। ਗੱਭਣ ਪਸ਼ੂ ਨੂੰ ਤਿੱਪ ਕੇ ਤੇ ਸੂਏ ਸਵਾਏ ਪਸ਼ੂ ਨੂੰ ਜਿਹੜਾ ਦੋ ਡੰਗ ਚੁਵਾਈ ਕਰਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਆਜੋ, ਸਭ ਤੋਂ ਪਹਿਲਾਂ ਵੀਰ ਪ੍ਰਭ, ਕੀ ਹਾਲ ਨੇ?
ਵਧੀਆ ਵੀਰ, ਤੁਸੀਂ ਸੁਣਾਓ?
ਠੀਕ ਠਾਕ ਜੀ?
ਹਾਂਜੀ ਹਾਂਜੀ।
ਠੀਕ ਆ। ਅੱਛਾ ਪ੍ਰਭ ਵੀਰੇ, ਅੱਜ ਪਸ਼ੂ ਤਿੰਨ ਵਿਕਾਊ ਆ?
ਹਾਂਜੀ, ਤਿੰਨ, ਇੱਕ ਤਾਜੀ ਸੂਈ ਵੈੜ, ਦੂਜਾ ਦਿਨ ਸੂਈ ਨੂੰ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਦੋ ਗੱਭਣ ਹੈ?
ਦੋ ਗੱਭਣਾਂ।
ਕਿੰਨੇ ਕਿੰਨੇ ਦਿਨ ਲੈ ਜਾਣਗੀਆਂ?
ਉਹ 5-5 7-7 ਦਿਨ ਹੀ ਆ, ਤਿਆਰ ਹੀ ਆ।
ਹਾਂ, ਹਫਤਾ ਹਫਤਾ ਲੈ ਜਾਣਗੀਆਂ।
ਹਾਂਜੀ, ਹਫ਼ਤੇ ਦੇ ਅੰਦਰ ਬਾਹਰ ਹੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਡਿਟੇਲ ਸਾਂਝੀ ਪਹਿਲੇ ਨੰਬਰ ਤੋਂ ਵੀਰ ਪ੍ਰਭ, ਜਿਹੜੀ ਬਿਲਕੁਲ ਆ ਲਾਲ ਰੰਗ ਦੇ ਵਿੱਚ ਵਹਿੜ ਆ, ਕੀ ਇਹਦੀ ਵੀਰੇ ਇਨਫੋਰਮੇਸ਼ਨ ਕੀ ਹੈਗੀ ਆ?
ਹਾਂਜੀ ਹਾਂਜੀ।
ਸੂਆ ਜਿਵੇਂ ਤੁਸੀਂ ਦੱਸਤਾ ਵੀ ਅੱਜ ਦੂਜਾ ਦਿਨ ਆ,
ਹਾਂਜੀ, ਕੱਲ੍ਹ ਤੜਕੇ ਦੀ ਸੂਈ 4 ਵਜੇ ਦੀ।
ਕੱਲ ਸੁਬਾਹ।
ਹਾਂਜੀ ਹਾਂਜੀ, ਅੱਜ ਦੂਜਾ ਦਿਨ ਵਾ।
ਠੀਕ ਹੈ ਜੀ। ਤੇ ਦੋ ਡੰਗ ਚਵਾਈ ਹੋਈ ਗਈ ਹੈ?
ਹਾਂਜੀ ਹਾਂਜੀ। ਦੋ ਟਾਈਮ ਚਵਾਈ ਹੋ ਗਈ।
ਤੇ ਬੋਲਾ ਕਿੰਨਾ ਕੁ?
ਇਸ ਟਾਈਮ 10 ਕਿੱਲੋ ਬੋਲਾ ਵਾ।
10 ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਜਿਹੜਾ ਬਿਲਕੁਲ ਐਂ ਚੋ ਲਵੇ ਕੋਈ ਆਣ ਕੇ
ਹਾਂਜੀ ਹਾਂਜੀ, ਚੋ ਲੈਣਾ ਬੱਚੇ ਦਾ ਵਿੱਚੇ ਪਾ ਕੇ 10 ਕਿੱਲੋ ਹੈਗਾ।
ਬੱਚੇ ਸਮੇਤ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਬੱਛੀ?
ਵੱਛੀ ਆ।
ਵੱਛੀ ਆ ਦੋਸਤੋ, ਠੀਕ ਆ।
ਵੱਛੀ ਪੂਰੀ ਹੋਰ ਦਿੱਤੀ।
ਸਾਹੀਵਾਲ ਵਿੱਚ ਜਿਹੜੀ ਪਿੱਛੇ ਦੀ ਮਗਰ ਵੱਛੀ ਆ, ਨਾੜੂ ਬਿਲਕੁਲ ਆ ਬੱਚੇ ਦੇ ਨਾਲ ਤੁਸੀਂ ਵੇਖ ਸਕਦੇ, ਠੀਕ ਹੈ ਜੀ, ਗਿੱਲਾ ਨਾੜੂ। ਤੇ ਦੂਜਾ ਦਿਨ ਆ, ਕੱਲ ਮਾਰਨਿੰਗ ਇਸੇ ਟਾਈਮ ਦੇ ਨੇੜੇ ਤੇੜੇ ਸੂਈ ਆ, ਠੀਕ ਆ। ਤੇ ਆਹ ਵੈੜ ਹੈਗੀ ਆ, ਠੀਕ ਆ। ਇੱਕ ਰੰਗ ਲਾਲ ਤੇ ਥਣ ਭਾਂਡਾ ਜਿਹੜਾ ਆ ਤੁਸੀਂ ਵੇਖ ਕੇ ਚੈੱਕ ਕਰੋ। 10 ਕੁ ਕਿਲੋ ਤੋਂ ਵੀਰਾਂ ਦਾ ਵੀ ਸਟਾਰਟਿੰਗ ਕਰਤੀ ਆ, ਬੌਲੇ ਦੇ ਵਿੱਚ 10 ਕਿਲੋ ਤੋਂ ਸਟਾਰਟ ਆ, ਠੀਕ ਆ। ਤੇ ਚਵਾਈ ਵਧੀਆ ਪ੍ਰਭ?
ਹਾਂਜੀ ਹਾਂਜੀ, ਵਧੀਆ ਚਵਾਈ ਓਕੇ ਆ, ਨਾ ਕੋਈ ਭੂਰ ਛੱਟਾ।
ਠੀਕ ਹੈ। ਠੀਕ ਆ ਜੀ।
ਹਾਂਜੀ ਹਾਂਜੀ।
ਤੇ ਵੈੜ ਦਾ ਕੀ ਮੁੱਲ ਕੀ ਰਹੂਗਾ ਇਹਦਾ?
ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, 55 ਕਰੀ ਜਾਂਦੇ ਇਹੋ ਜਿਹੀਆਂ ਦਾ।
ਹਾਂ,
ਆਪਾਂ 45,000 ਦੀ ਦੇ ਦਾਂਗੇ।
45 ਦੀ।
ਹਾਂਜੀ, ਉਹਦੇ ਮਾਨ ਤਾਨ ਕਰ ਦਾਂਗੇ।
ਠੀਕ ਹੈ।
ਹਾਂਜੀ ਹਾਂਜੀ।
ਲਓ ਜੀ, 45,000 ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ ਦੋਸਤੋ, ਠੀਕ ਆ। ਤੇ ਬਿਲਕੁਲ ਤਾਜ਼ੀ ਸੂਈ, ਨਾਲ ਬੱਚਾ, ਬੱਚਾ ਵੀ ਜਿਹੜਾ ਮਗਰ ਵੱਛੀ ਹੈ, ਠੀਕ ਆ।
ਦੋ ਹੀ ਆ ਤੇ ਇੱਕ ਕਾਹਦੀ ਗੱਲ।
ਵੀਰਾਂ ਦਾ ਵੀ ਇੱਕ ਨਹੀਂ ਦੋ ਲੈ ਕੇ ਜਾਓਗੇ, ਠੀਕ ਆ। ਤੇ ਆਹ ਦੇਖੋ, ਅੱਛਾ ਜੀ, ਠੀਕ ਹੈ ਜੀ, ਆਹ ਵੇਖੋ।
ਮੈਂ ਤੈਨੂੰ ਫੋਨ ਲਾਉਣੀ ਆ। ਨਹੀਂ ਫੋਨ ਕੀ ਆਨੀ ਕਿ ਨਿਸ਼ਾਨ ਦਾ ਮੈਂ ਤੈਨੂੰ ਫੋਨ ਲਾਇਆ ਇਹਨਾਂ ਆਖੀ ਵੀ ਤਨਖਾਹ ਤੇ
ਠੀਕ ਹੈ ਜੀ। 45,000 ਦੇ ਵਿੱਚੋਂ ਜਿਹੜਾ ਦੋਸਤੋ ਛੋਟ ਛੱਪਾ ਹੋ ਜਾਊਗਾ, ਮਾਨਤਨ ਹੋ ਜਾਊਗਾ।
ਹਾਂਜੀ ਹਾਂਜੀ। ਵਿੱਚ ਨੂੰ ਭਾਵੇਂ 50 ਦੀ ਵੇਚ ਜੀਏ, ਵਿੱਚ ਨੂੰ ਭਾਵੇਂ 50 ਦੀ ਵੇਚ ਜੀਏ, ਗਾਂਹ ਵੀ ਕਿਸੇ ਨੇ, ਇਹ 'ਚੋਂ ਮਾਨਤਾਨ ਕਰਦਾ ਆਏ ਕਿਸੇ ਦਾ।
ਧਾਰ ਚਵਾਈ ਇੱਕ ਨੰਬਰ ਹੈ।
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਜੰਮੀ ਪਲੀ ਪੂਰੀ।
ਠੀਕ ਆ, ਨਿੱਗਰ ਨੁੱਗਰ ਪੂਰੀ ਆ। ਚਲੋ ਵੈਸੇ ਸੂਹ ਦੇ ਵਿੱਚ ਆ ਬਿਲਕੁਲ, ਜਿਵੇਂ ਅੱਜ ਦੂਜਾ ਕੁ ਦਿਨ ਆ, ਤੇ ਵਹਿੜ ਪੂਰੀ ਚੰਗੀ ਹੈ, ਠੀਕ ਹੈ ਜੀ। ਜ਼ਰੂਰ ਤੁਸੀਂ ਖਰੀਦ ਸਕਦੇ ਜੀ, ਘਰੇਲੂ ਕਿਸੇ ਵੀਰ ਨੇ ਰੱਖਣੀ ਹੋਈ ਤੇ। ਇਸ ਤੋਂ ਬਾਅਦ ਅਗਲੀ ਜਿਹੜੀ ਵਹਿੜ ਤੁਹਾਨੂੰ ਦਿਖਾਉਣੀ ਹੈ, ਇਹ ਗੱਬਣ, ਠੀਕ ਹੈ, ਇਹ ਗੱਬਣ।
ਹਾਂਜੀ ਹਾਂਜੀ।
ਬਾਕੀ ਥਣ ਥੁਣ ਇਹਦੇ ਵੀ ਤੁਸੀਂ ਆ ਵੇਖ ਸਕਦੇ ਜੀ, ਠੀਕ ਹੈ ਜੀ।
ਠੰਡੀ ਧੀਰੀ ਹੈ।
ਤੇ ਆਹ ਥਣ ਸ਼ੇਪ, ਹਵਾਨੇ ਦਾ ਆਕਾਰ। ਇਹ ਦਿਨ ਹਫਤਾ ਲੈ ਜੂ ਹਨਾ ਜੀ।
ਹਾਂਜੀ, ਹਫ਼ਤੇ ਦੇ ਅੰਦਰ ਬਾਹਰ ਸੂਪੂਗੀ।
ਤੇ ਸੂਆ ਕਿੰਨਵਾਂ ਦੂਜਾ?
ਦੂਜਾ, ਮੂੰਹੋਂ ਚਾਰ ਦੰਦ।
ਚੌਗੀ ਆ।
ਹਾਂਜੀ ਹਾਂਜੀ।
ਲਿਆਓ ਜੀ, ਆਪਾਂ ਖੋਲ ਕੇ ਦਿਖਾ ਦਈਏ ਬਾਹਰ, ਠੀਕ ਹੈ। ਮੂੰਹੋਂ ਚਾਰ ਦੰਦ, ਸੂਆ ਦੂਜਾ, ਠੀਕ ਹੈ। ਵਹਿੜ ਤੁਹਾਨੂੰ ਦਿਖਾ ਦਿੰਦੇ ਦੋਸਤੋ, ਵੱਛੀ ਬਿਲਕੁਲ ਤੁਸੀਂ ਆ ਵੇਖ ਕੇ ਫੇਸ ਕੁਆਲਿਟੀ ਤੋਂ ਚੈੱਕ ਕਰ ਸਕਦੇ ਜੀ, ਠੀਕ ਹੈ।
ਨਵੀਂ ਹੈ ਜੀ।
ਤੇ ਜੰਮੀ ਪਲੀ ਇਹ ਵੀ ਪੂਰੀ, ਠੀਕ ਹੈ ਜੀ, ਨਿੱਗਰ ਪੂਰਾ ਭਰਮਾ ਪਿੰਡਾ, ਤੇ ਹਫਤਾ ਪੂਰਾ ਹਜੇ ਸਮਾਂ ਲੈ ਜਾਊਗੀ। ਤੇ ਇਹ ਥਣ ਥੁਣ ਦੀ ਸ਼ੇਪ ਤੁਸੀਂ ਵੀ ਆਹ ਦੇਖ ਲਓ, ਹਵਾਨਾ ਪੂਰਾ ਜਿਹੜਾ ਦੋਸਤੋ ਬਣਾ ਕੇ ਤਿਆਰ ਕਰੂਗੀ ਇੱਕ ਹਫਤੇ ਦੇ ਵਿੱਚ ਵਿੱਚ। ਆਹ ਲਓ, ਠੀਕ ਆ। ਬਾਕੀ ਠੰਡੀ ਧੀਰੀ ਪੂਰੀ ਆ, ਸੀਲ ਸਾਊ ਪੂਰੀ, ਠੀਕ ਹੈ ਜੀ।
ਕਾਲੀ ਜਰਸੀ ਹੈ।
ਤੇ ਕ੍ਰੋਸ ਅੰਗ ਆ ਗਈ ਦੋਸਤੋ, ਜਰਸੀ ਕ੍ਰੋਸ ਆ, ਠੀਕ ਆ, ਬਲੈਕ ਰੰਗ ਦੇ ਵਿੱਚ ਜਰਸੀ ਕ੍ਰੋਸ ਅੰਗ ਦੇ ਵਿੱਚ, ਠੀਕ ਆ। ਭਰਾ ਇਹਦਾ ਕੀ ਮੁੱਲ ਆ ਬੇਟੇ?
ਇਹਦਾ ਮੁੱਲ ਕਰਨ 45 ਜੋ ਮਰਜ਼ੀ ਕਰੀ ਜਾਈਏ, 42,000 ਦੀ ਦੇ ਦਾਂਗੇ।
42,000 ਦੀ,
ਹਾਂਜੀ, ਉਹ ਚੋਂ ਮਾਨਤਾਨ ਹੋ ਜੂ ਆਏ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ।
42,000 ਦੀ ਦੋਸਤੋ ਜਿਹੜੀ ਇਹ ਹਾਂ ਨਾ ਹੋਊਗੀ, ਠੀਕ ਆ। ਤੇ ਬਾਕੀ ਆਹ ਜਿਹੜਾ ਥਣ ਭਾਂਡਾ ਤੁਸੀਂ ਵੇਖ ਹੀ ਲਿਆ, ਹਜੇ ਇੱਕ ਹਫਤਾ ਪੂਰਾ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਆ।
ਤਿਆਰ ਹੋਈ ਵੱਛੀ ਭਾਵੇਂ 50 ਦੀ ਵੇਚ ਜੀਏ, ਹੁਣ 42 ਦੀ ਤੇ ਮਾਨਤਾਨ ਕਰਦਾ ਆਏ ਗਿਆ ਦਾ।
ਬਿਲਕੁਲ 42,000 ਚੋਂ ਹੈ।
ਠੰਡੀ ਸੀਲ ਪੂਰੀ, ਉਤਨਾ ਢਿੱਲਾਂ ਢੁੱਲਾਂ ਬਹੁਤ ਪਈਆਂ।
ਠੀਕ ਹੈ। ਤੇ ਬਾਕੀ ਆਪਦੀ ਟਿੱਪ ਕੇ ਤਸੱਲੀ ਕਰ ਲਿਓ ਚਾਰੇ ਥਾਂ ਦੀ।
ਬਾਹਰ ਕੱਢ ਲਿਆ।
ਆ ਲਓ, ਠੀਕ ਆ। ਇਸ ਤੋਂ ਬਾਅਦ ਅਗਲੀ ਜਿਹੜੀ ਤੁਹਾਨੂੰ ਦੋਸਤੋ ਬੈੜ ਦਿਖਾਉਣੀ ਹੈ, ਉਹ ਵੀ ਗੱਭਣ ਆ, ਠੀਕ ਆ। ਗੱਭਣ ਆ, ਡੱਬੀ ਆ, ਤੇ ਉਹਦੀ ਡਿਟੇਲ ਆਪਾਂ ਵੀਰ ਤੋਂ ਲੈ ਲੈਂਦੇ ਆ, ਠੀਕ ਆ ਜੀ। ਉਹ ਤੀਜੇ ਨੰਬਰ ਤੇ ਆ, ਵੇਰਵਾ ਜਿਹੜਾ ਪਾ ਦਿੰਦੇ ਆਪਾਂ ਤੀਜੇ ਨੰਬਰ ਤੇ, ਠੀਕ ਆ। ਅੱਜ ਵੈੜ ਜਿਹੜੀ ਇੱਕ ਹੀ ਬਿਲਕੁਲ ਸੂਈ ਆ, ਬਿਲਕੁਲ ਤਾਜ਼ੀ, ਬਾਕੀ ਦੋ ਗੱਭਣ, ਠੀਕ ਆ, ਤਿਆਰੀ ਦੇ ਵਿੱਚ ਨੇ। ਆਹ ਦੇਖੋ।
ਆ ਵੀ ਦੂਜਾ ਸੂਆ।
ਦੂਜਾ ਸੂਆ, ਢਿੱਲ ਢੁੱਲ ਵਾਹਵਾ ਬਣੂਗੀ, ਹਵਾਨਾ ਮੂਨਾ ਚੰਗਾ ਖੋਲੂਗੀ।
ਹਾਂਜੀ ਹਾਂਜੀ।
ਠੀਕ ਠਾਕ ਚੰਗਾ ਕੀਤਾ ਈ।
ਠੀਕ ਹੈ ਜੀ। ਹਫਤਾ ਹਫਤਾ ਦੋਵੇਂ ਸਮਾਂ ਲੈ ਜਾਣਗੀਆਂ, ਜਿਹੜੀਆਂ ਆਪਾਂ ਤੁਹਾਨੂੰ ਇੱਕ ਦੋਸਤੋ ਖੋਲ ਕੇ ਦੂਜੇ ਨੰਬਰ ਤੇ ਦਿਖਾਈ ਆ ਤੇ ਇੱਕ ਤੀਜੇ ਨੰਬਰ ਤੇ ਦਿਖਾਈ ਹੈ, ਠੀਕ ਹੈ। ਹਫਤਾ ਸਮਾਂ ਲੈ ਜਾਣਗੀਆਂ। ਤੇ ਇਹਦਾ ਮੁੱਲ ਕੀ ਕਰਾਂਗੇ ਬਾਈ ਪ੍ਰਭ?
ਆਹ ਭਾਵੇਂ 40 ਦੇ ਦੀ, ਆਪਾਂ 36 ਚ ਮਾਨਤਾਨ ਕਰਦਾ।
36 ਚੋਂ?
ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਠੰਡੀ ਸੀਲ ਹੈ, ਢਿੱਲਾਂ ਢੁੱਲਾਂ ਬਹੁਤ ਪਈਆਂ।
ਆ ਲਓ, ਠੀਕ ਹੈ, ਢਿੱਲ ਢੁੱਲ ਕਾਫੀ ਆ ਤੇ ਠੰਡੀ ਧੀਰੀ ਆ। ਬਾਕੀ ਥਣ ਥੁਣ ਜਿਹੜਾ ਦੋਸਤੋ ਪੂਰਾ ਤੁਹਾਨੂੰ ਵਿਖਾਵਾਂਗੇ ਤੇ ਬਿਲਕੁਲ ਆਹ ਮੁੱਠੀ ਵਾਲਾ ਥਣ ਵੇਖੋ। ਠੀਕ ਹੈ ਜੀ। ਤੇ ਅੱਜ ਇਹ ਤਿੰਨ ਹੀ ਨਗ ਸੀਗੇ ਬਾਈ ਦੇ ਕੋਲ।
ਹਾਂਜੀ ਹਾਂਜੀ, ਤਿੰਨ ਹੀ।
ਠੀਕ ਹੈ।
ਹਾਂਜੀ।
ਇੱਕ ਬਿਲਕੁਲ ਤਾਜੀ ਸੂਈ ਤੁਹਾਨੂੰ ਵਿਖਾਤੀ ਹੈ ਵਹਿੜ, ਜਿਹੜਾ ਵੀਰ ਨੇ ਬਿਲਕੁਲ ਸੋਇਆ ਸੋਇਆ ਪਸ਼ੂ ਖਰੀਦਣਾ।
ਆ ਮੱਝ ਹੀ ਆ, ਰੰਗ ਰੂਪ ਹੀ ਗਾਂ ਦਾ, ਬਾਕੀ ਮੱਝ ਹੀ ਆ ਦੁੱਧ ਤੋਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ, ਠੀਕ ਹੈ, ਫੈਟ ਫੂਡ ਚੰਗੀ ਹੁੰਦੀ ਹੈ।
ਹਾਂਜੀ ਹਾਂਜੀ।
ਤੇ ਮਗਰ ਵੱਛੀ ਵੀ ਬਹੁਤ ਵਧੀਆ।
ਦੁੱਧ ਚੰਗਾ ਭਰਾ ਜੀ, 15-16 ਲੀਟਰ, 10 ਲੀਟਰ ਤੋਂ ਸਟਾਰਟਿੰਗ ਕੀਤੀ ਬੋਲੇ ਤੋਂ। ਹਾਂਜੀ ਹਾਂਜੀ।
ਚਵਾ ਦੂਗੀ 13 14?
13 14 ਘਰ ਵਾਲੇ ਨੇ, 15 ਚ ਆਜੂ, ਆਪਾਂ ਨੇ ਗਾੜੀ ਪਾਏ ਦਾ ਜਿਹੜਾ ਹੁਣ ਇੱਥੇ ਉਹ ਚੋ ਕੇ ਲੈ ਜੇ। ਹਾਂਜੀ ਹਾਂਜੀ।
ਇਹ ਅੱਜ ਦੂਜੇ ਦਿਨ 'ਚ ਹੀ ਤੁਸੀਂ 10 ਕਿਲੋ ਦੱਸੀ ਜਾਂਦੇ ਆ।
ਹਾਂਜੀ ਹਾਂਜੀ, 10 ਕਿਲੋ ਤਿਆਰ ਦੁੱਧ।
ਤੇ ਬੋਲ ਦਈਏ ਪ੍ਰਭ ਨੰਬਰ ਆਪਣੇ।
ਫੋਨ ਨੰਬਰ 7986871267।
ਠੀਕ ਹੈ ਜੀ।
ਹਾਂਜੀ, ਪਿੰਡ ਸਰਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਅੱਜ ਇਹ ਤਿੰਨ ਨਗ ਸੀਗੇ ਵੀਰ ਦੇ ਕੋਲ, ਠੀਕ ਹੈ ਜੀ। ਤਿੰਨੇ ਨਗ ਡਿਟੇਲ ਆਪਾਂ ਦੱਸਤੀ ਹੈ ਤੁਹਾਨੂੰ। ਘਰ ਵਿਜ਼ਿਟ ਕਰਕੇ ਤੁਸੀਂ ਆਪਣੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।